ਮਿੱਤਰ ਪਿਆਰਿਓ, ਇਹ ਚਿਹਰਾ ਤੁਸੀਂ ਪਛਾਣ ਲਿਆ ਹੋਣਾ। ਇਹ ਨੇ ਗੁਰਿੰਦਰ ਮੱਖਣਾ ਜੀ, ਜਿਨ੍ਹਾਂ ਨੂੰ ਲਗਭਗ ਹਰ ਇੱਕ ਪੰਜਾਬੀ ਫਿਲਮ 'ਚ ਕਿਤੇ ਨਾ ਕਿਤੇ ਆਪਾਂ ਇਹਨਾਂ ਦੇ ਦਰਸ਼ਨ ਕਰਦੇ ਰਹਿੰਦੇ ਆ, ਤੇ ਹੁਣ ਇਹ ਲੈ ਕੇ ਆਏ ਨੇ ਸੁੱਚਾ ਸੂਰਮਾ, ਤੇ ਅੱਜ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਸੁੱਚਾ ਸੂਰਮਾ ਬਾਰੇ। ਗੁਰਿੰਦਰ ਜੀ, welcome.
ਸ਼ੁਕਰੀਆ ਜੀ। ਪਹਿਲਾਂ ਤੇ ਸਾਰੇ ਬਠਿੰਡਾ ਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਤੇ ਸਤਿ ਸ੍ਰੀ ਅਕਾਲ ਤੇ ਤੁਹਾਡੇ ਚੈਨਲ ਤੇ ਜੀ ਆਇਆਂ, ਸ਼ੁਕਰੀਆ ਤੁਹਾਡਾ।
ਜੀ। ਗੁਰਿੰਦਰ ਜੀ, ਬਹੁਤ ਸਾਰੇ ਰੋਲ ਤੁਸੀਂ ਹੁਣ ਤੱਕ ਫਿਲਮਾਂ 'ਚ ਕੀਤੇ ਨੇ, ਤਰ੍ਹਾਂ ਤਰ੍ਹਾਂ ਦੀ ਅਦਾਕਾਰੀ ਕੀਤੀ ਹੈ, ਤਾਂ ਸੁੱਚਾ ਸੂਰਮਾ ਦੇ ਵਿੱਚ ਕੀ ਲੈ ਕੇ ਆ ਰਹੇ ਹੋ?
ਸੁੱਚਾ ਸੂਰਮਾ ਦੇ ਵਿੱਚ ਸੁੱਚਾ ਸੂਰਮਾ ਦੀ ਗਾਥਾ, ਜਿਹੜੀ ਉਹਦੀ ਅਣਖ ਦੀ ਗਾਥਾ, ਜਿਹੜੀ ਦੋਸਤੀ ਦੀ ਗਾਥਾ ਹੈ, ਜਿਹੜੀ ਸਾਡੇ ਰੰਗਲੇ ਪੰਜਾਬ ਦੀ, ਸੋਹਣੇ ਪੰਜਾਬ ਦੀ ਗਾਥਾ ਹੈ, ਉਹ ਇਹ ਅਸੀਂ ਆਪਣੇ ਦਰਸ਼ਕਾਂ ਨੂੰ ਇਹ ਵਾਅਦੇ ਨਾਲ ਤੇ ਦਾਅਵੇ ਨਾਲ ਇਹ ਵਿਖਾਉਣ ਜਾ ਰਹੇ ਹਾਂ ਕਿ ਤੁਸੀਂ ਇਹੋ ਜਿਹਾ ਪੰਜਾਬ ਜਿਹੜਾ ਵੱਡੇ ਵਡੇਰਿਆਂ ਤੋਂ ਸੁਣਿਆ ਸੀ, ਸਾਡੇ ਪੁਰਖਿਆਂ ਦਾ ਪੰਜਾਬ ਤੇ ਜਿਹੜਾ ਘੁੱਗ ਵਸਦਾ ਪੰਜਾਬ ਸੀ, ਜਿਹੜਾ ਸਾਂਝਾਂ ਦਾ ਪੰਜਾਬ ਸੀ, ਮੁਹੱਬਤਾਂ ਦਾ ਪੰਜਾਬ ਸੀ, ਉਹਦੀ ਝਲਕ ਤੁਸੀਂ ਸਾਕਸ਼ਾਤ ਇਹਦੇ ਵਿੱਚ ਵੇਖੋਗੇ।
ਮਤਲਬ ਪੁਰਾਤਨ ਪੰਜਾਬ ਦੀ ਭਰਪੂਰ ਝਲਕ ਹੂਬਹੂ ਨਜ਼ਰ ਆਏਗੀ।
ਬਿਲਕੁਲ ਬਿਲਕੁਲ।
ਅੰਗਰੇਜ਼ ਫਿਲਮ ਜਿਵੇਂ ਲੋਕ ਕਹਿੰਦੇ ਨੇ ਕਿ ਉਹਦੇ ਵਿੱਚ ਅਸੀਂ ਪੁਰਾਤਨ ਪੰਜਾਬ ਨੂੰ ਤੱਕਿਆ ਸੀ, ਮਾਣਿਆ ਸੀ, ਉਦਾਂ
ਅੰਗਰੇਜ਼ ਦਾ ਰੰਗ ਤੁਸੀਂ ਹੋਰ ਤਰੀਕੇ ਨਾਲ ਵੇਖਿਆ ਸੀ, ਇਹਦਾ ਰੰਗ ਤੁਸੀਂ ਹੋਰ ਤਰੀਕੇ ਨਾਲ ਵੇਖੋਗੇ, ਕਿਉਂਕਿ ਹਰ ਡਾਇਰੈਕਟਰ ਦੇ ਆਪਣੀ ਸੋਚ, ਆਪਣਾ ਤਰੀਕਾ ਹੁੰਦਾ ਵਾ, ਆਪਣਾ ਸਲੀਕਾ ਹੁੰਦਾ ਵਾ, ਆਪਣਾ ਵਿਜ਼ਨ ਹੁੰਦਾ ਵਾ, ਦੂਰਦ੍ਰਿਸ਼ਟੀ ਹੁੰਦੀ ਆ। ਤੇ ਇਹਦੇ ਡਾਇਰੈਕਟਰ ਅਮਿਤੋਜ ਮਾਨ ਜੀ ਬਹੁਤ ਹੰਡੇ ਵਰਤੇ ਡਾਇਰੈਕਟਰ ਨੇ, ਬਹੁਤ ਤਜਰਬਾ ਇਹਨਾਂ ਦਾ, ਔਰ ਖਾਸ ਕਰਕੇ ਉਹਨਾਂ ਦੇ ਪਿਤਾ ਜੀ ਬਾਬੂ ਸਿੰਘ ਮਾਨ ਜੀ, ਉਹ ਕਦੋਂ ਤੋਂ ਸਾਹਿਤ ਨਾਲ, ਗੀਤਾਂ ਨਾਲ, ਕਲਚਰ ਨਾਲ, ਸੱਭਿਆਚਾਰ ਨਾਲ ਜੁੜੇ ਹੋਏ ਨੇ।
ਅਮਿਤੋਜ ਮਾਨ ਜੀ ਸ਼ਾਇਦ ਪਹਿਲਾਂ ਹਵਾਏਂ ਫਿਲਮ ਲੈ ਕੇ ਆਏ ਸੀ।
ਜੀ, ਉਹਨਾਂ ਦੀ ਪਹਿਲੀ ਫਿਲਮ ਹਵਾਏਂ ਸੀ, ਉਹਦੇ ਚ ਮੈਂ ਵੀ ਸਾਂ, ਹਾਂ, ਉਹਦੇ 'ਚ ਬੱਬੂ ਮਾਨ ਜੀ ਵੀ।
ਬੱਬੂ ਮਾਨ ਜੀ ਵੀ ਆਏ ਸੀ ਉਦੋਂ।
ਤੇ ਹੁਣ ਇਹ ਜਿਹੜਾ ਜ਼ਬਰਦਸਤ ਮਤਲਬ ਤਹਿਲਕਾ ਕਹਿ ਲਓ, ਧਮਾਕਾ ਜਿਹੜਾ ਲੋਕਾਂ ਨੇ ਟ੍ਰੇਲਰ 'ਤੇ ਦਿਖਾਇਆ ਹੈ, ਇਸੇ ਤਰ੍ਹਾਂ ਹੀ ਇਹਨੇ ਫਿਲਮ ਨੇ ਵੀ ਜਿੱਦਣ ਵੀਹ ਸਤੰਬਰ ਨੂੰ ਖੁੱਲ੍ਹਣਾ ਹੈ, ਤੇ ਤੁਸੀਂ ਪਹਿਲਾਂ ਵੇਖ ਹੀ ਚੁੱਕੇ ਹੋ ਕਿ ਆਨਲਾਈਨ ਟਿਕਟਸ ਪਹਿਲੇ ਦਿਨ ਹੀ ਚੌਵੀ ਘੰਟਿਆਂ ਦੇ ਵਿੱਚ ਦਸ ਹਜ਼ਾਰ ਟਿਕਟ ਬੁੱਕ ਹੋ ਗਈ। ਇਹਦੇ 'ਚ ਕੋਈ ਸ਼ੋਸ਼ਾ ਨਹੀਂ, ਕੋਈ ਫਰਾਡ ਨਹੀਂ, ਕੋਈ ਕੁਛ ਨਹੀਂ, ਤੇ ਇਹ ਸੱਚ ਹੈ। ਤੇ ਇਹ ਸੱਚ ਹੀ ਲੋਕਾਂ ਨੇ ਹੁਣ ਵੀਹ ਤਰੀਕ ਨੂੰ ਸਾਬਿਤ ਕਰਨਾ, ਜਦੋਂ ਸਿਨੇਮਾ 'ਚ ਧੜਾ ਧੜ ਲੋਕਾਂ ਦਾ ਹਜੂਮ, ਇਕੱਠ, ਲੋਕਾਂ ਦੀ ਸੰਗਤ ਸਿਨੇਮਿਆਂ ਨੂੰ ਦੇਖਣ ਨੂੰ ਮਿਲੇ।
ਆਪਣੇ ਪੰਜਾਬੀਆਂ ਬਾਰੇ ਕਿਹਾ ਜਾਂਦਾ ਕਿ ਬੜੀ ਗੈਰਤ ਹੈ, ਅਣਖ ਹੈ, ਤਾਂ ਇਸ ਫਿਲਮ ਦੇ ਅੰਦਰ ਕੋਈ ਗੈਰਤ, ਅਣਖ ਲੋਕਾਂ ਨੂੰ ਦੇਖਣ ਨੂੰ ਮਿਲੇਗੀ?
ਬਿਲਕੁਲ ਜੀ, ਤੁਸੀਂ ਆਪਣਾ, ਮੈਂ ਤਾਂ ਉਹੀ ਤਾਂ ਕਿਹਾ ਕਿ ਸਾਡਾ ਜਿਹੜਾ ਪੰਜਾਬ ਵਿਰਸੇ ਵਾਲਾ ਪੰਜਾਬ ਸੀ, ਉਹ ਵਿਰਸਾ ਇਹ ਨਹੀਂ ਹੈ ਕਿ ਸਿਰਫ ਮਧਾਣੀਆਂ ਵਿਖਾਤੀਆਂ, ਚਾਟੀਆਂ ਵਿਖਾਤੀਆਂ, ਫੁਲਕਾਰੀਆਂ ਵਿਖਾਤੀਆਂ। ਵਿਰਸਾ ਸੀ ਅਣਖ ਦਾ, ਸੂਝਤਾ ਦਾ, ਸਿਆਣਪ ਦਾ ਔਰ ਤਾਕਤ ਦਾ।
ਪਿਆਰ ਦਾ, ਮਿਠਾਸ ਦਾ, ਨਿਮਰਤਾ ਦਾ, ਉਹ ਉਹ ਸਾਰਾ ਕੁਝ ਹੀ ਇਸ ਫਿਲਮ 'ਚ ਦਿਖੇਗਾ ਤੁਹਾਨੂੰ।
ਜੀ ਬਿਲਕੁਲ ਬਿਲਕੁਲ।
ਵੱਖ-ਵੱਖ ਰੰਗ ਦੇ, ਇਹ ਨਹੀਂ ਕਿ ਇੱਕੋ ਹੀ ਕਿਰਦਾਰ ਹੈ ਤੁਹਾਨੂੰ ਸੁੱਚਾ ਸੂਰਮਾ ਦਿਖੇਗਾ। ਹਰ ਕਿਰਦਾਰ ਦਾ ਆਪਣਾ ਰੋਲ ਹੈ ਔਰ ਹਰ ਕਿਰਦਾਰ ਤੁਹਾਨੂੰ ਲੱਗੇਗਾ ਕਿ ਇਹ ਤੇ ਯਾਰ ਸਾਡੇ ਪਿੰਡ ਦਾ ਹੈ, ਇਹ ਤੇ ਸਾਡਾ ਹੀ ਕਿਰਦਾਰ ਹੈ।
ਹੂੰ
ਤੇ ਇਹ ਸਾਰੇ ਰੰਗਤ ਜਿਹੜੀ ਹੈ ਤੁਸੀਂ ਇਹ ਸੁਹੱਪਣ ਜਿਹੜਾ ਵਾ ਇਹ ਸੰਜੋਇਆ ਹੋਇਆ ਅਮਿਤੋਜ ਮਾਨ ਜੀ ਨੇ ਔਰ ਇਹਦੇ 'ਚ ਬੱਬੂ ਮਾਨ ਜੀ ਨੇ, ਸਾਰੀ ਟੀਮ ਨੇ, ਸਾਰੇ ਕਲਾਕਾਰਾਂ ਨੇ ਬਹੁਤ ਮਿਹਨਤ ਕੀਤੀ। ਬਹੁਤ ਸਾਰੇ ਕਲਾਕਾਰ ਨੇ, ਤੁਹਾਨੂੰ ਲੱਗਣਾ ਨਹੀਂ ਕਿ ਇਹ ਕਲਾਕਾਰ ਨੇ, ਤੁਹਾਨੂੰ ਲੱਗਣਾ ਉਸੇ ਪਿੰਡ ਦੇ ਵਸਨੀਕ ਨੇ।
ਹੂੰ ਜਿਸ ਤਰ੍ਹਾਂ ਸੱਭਿਆਚਾਰ ਦੇ ਵਿੱਚ ਪਹਿਰਾਵਾ ਤਾਂ ਇੱਕ ਚੀਜ਼ ਹੈ, ਸੱਭਿਆਚਾਰ ਦੇ ਵਿੱਚ ਸਾਡਾ ਰਹਿਣ ਸਹਿਣ, ਸਾਡਾ ਖਾਣ ਪੀਣ, ਸਾਡੀਆਂ ਕਦਰਾਂ ਕੀਮਤਾਂ, ਉਹ ਸਾਰੀਆਂ ਚੀਜ਼ਾਂ ਆਉਂਦੀਆਂ ਨੇ।
ਜੀ
ਤਾਂ ਜਦੋਂ ਅਸੀਂ ਪੰਜਾਬੀ ਸੱਭਿਆਚਾਰ ਦੀ ਗੱਲ ਕਰਦੇ ਹਾਂ ਤਾਂ ਸੁਣ ਰਹੇ ਹਾਂ ਕਿ ਸੁੱਚਾ ਸੂਰਮਾ ਫਿਲਮ ਦੇ ਵਿੱਚ ਸੱਭਿਆਚਾਰ ਨੂੰ ਦਿਖਾਇਆ, ਤਾਂ ਫਿਰ ਉਹ ਸਾਰੀਆਂ ਚੀਜ਼ਾਂ ਦਾ ਮੁਸੱਜਮਾ ਮਿਲੇਗਾ।
ਹਾਂਜੀ ਬਿਲਕੁਲ, ਉਹ ਸਾਰੀਆਂ ਚੀਜ਼ਾਂ ਦਾ ਮੁਜੱਸਮਾ, ਗੁਲਦਸਤਾ ਕਹਿ ਲਓ, ਤੁਹਾਨੂੰ ਉਹ ਪੈਕੇਜ ਜਿਹੜਾ ਆਪਾਂ ਅੰਗਰੇਜ਼ੀ ਭਾਸ਼ਾ 'ਚ ਕਹਿ ਦਈਏ, ਉਹ ਇਸ ਫਿਲਮ 'ਚ ਵੇਖਣ ਨੂੰ ਮਿਲੇਗਾ। ਨਾ ਕਿ ਸਿਰਫ ਮੁਜੱਸਮਾ ਮਿਲੇਗਾ, ਬਲਕਿ ਤੁਹਾਨੂੰ ਔਰ ਨਵੀਂ ਪਨੀਰੀ ਨੂੰ, ਨਵੀਂ ਪੀੜ੍ਹੀ ਨੂੰ, ਸਾਡੇ ਵੀਰਾਂ ਭਰਾਵਾਂ ਭੈਣਾਂ ਨੂੰ ਇੱਕ ਨਵੀਂ ਸੇਧ ਵੀ ਮਿਲੇਗੀ, ਦਿਸ਼ਾ ਵੀ ਮਿਲੇਗਾ ਔਰ ਉਹ ਕੁਝ ਸਿੱਖਣਗੇ ਵੀ ਇਸ ਤੋਂ ਕਿ ਵਾਕਿਆ ਯਾਰ ਇਹੋ ਜਿਹੇ। ਇਹ ਯਕੀਨ ਹੈ ਸਾਡਾ ਕਿ ਜਦੋਂ ਸਿਨੇਮਿਆਂ 'ਚੋਂ ਨਿਕਲਣਗੇ ਤਾਂ ਕੁਝ ਲੈ ਕੇ ਨਿਕਲਣਗੇ।
ਇਹ ਸੁੱਚਾ ਸੂਰਮਾ ਦੇ ਉੱਪਰ ਪਹਿਲਾਂ ਵੀ ਇੱਕ ਫਿਲਮ ਬਣੀ ਹੋਈ ਹੈ, ਤਾਂ ਬਹੁਤ ਸਾਰੇ ਦਰਸ਼ਕ ਇਹ ਜਾਣਨਾ ਚਾਹੁੰਦੇ ਆ ਜਾਂ ਅੰਦਰ ਕਿਉਰਿਓਸਿਟੀ ਆ ਕਿ ਸੁੱਚਾ ਸੂਰਮਾ ਤੇ ਜਦੋਂ ਪਹਿਲਾਂ ਹੀ ਫਿਲਮ ਬਣੀ ਹੋਈ ਹੈ ਤਾਂ ਫਿਰ ਜਿਵੇਂ ਅੱਗੇ ਜੱਟ ਜਿਉਣਾ ਮੋੜ ਤੇ ਪਹਿਲਾਂ ਗੁੱਗੂ ਗਿੱਲ ਹੋਰਾਂ ਨੇ ਫਿਲਮ ਬਣਾਈ ਹੋਈ ਸੀ, ਦੁਬਾਰਾ ਫੇਰ ਫਿਲਮ ਬਣਾਈ ਗਈ, ਜਤਿੰਦਰ ਮਹਾਰ ਹੋਰਾਂ ਨੇ, ਐਮੀ ਵਿਰਕ ਹੋਰਾਂ ਨੇ ਫਿਲਮ ਬਣਾਈ ਹੈ, ਤਾਂ ਉਹ ਪਹਿਲੀ ਫਿਲਮ ਨਾਲੋਂ ਬਹੁਤ ਕੁਝ ਵੱਖਰਾ ਸੀ ਉਹਦੇ 'ਚ। ਤਾਂ ਐਦਾਂ ਹੀ ਪਹਿਲੀ ਸੁੱਚਾ ਸੂਰਮਾ ਫਿਲਮ ਨਾਲੋਂ ਇਹਦੇ 'ਚ ਕਈ ਕੁਝ ਵੱਖਰਾ ਨਜ਼ਰ ਆਏਗਾ।
ਜੀ ਬਿਲਕੁਲ, ਮੈਂ ਮਾਫੀ ਚਾਹੁੰਦਾ, ਮੈਂ ਤੁਹਾਨੂੰ ਕਹਿਣਾ ਜਿਸ ਤਰ੍ਹਾਂ ਇੱਕ ਇੰਟਰਵਿਊ ਤੁਸੀਂ ਕੀਤੀ, ਹੁਣੇ ਕੋਈ ਹੋਰ ਐਂਕਰ ਮੇਰੇ ਨਾਲ ਇੰਟਰਵਿਊ ਕਰੇਗਾ ਤੇ ਉਹਦਾ ਸਲੀਕਾ ਅੰਦਾਜ਼ ਇੰਟਰਵਿਊ ਲੈਣ ਦਾ ਹੋਰ ਹੋਏਗਾ, ਉਹ ਆਪਣੇ ਤਰੀਕੇ ਨਾਲ ਸਵਾਲ ਕਰਨਗੇ, ਉਹ ਆਪਣੇ ਤਰੀਕੇ ਨਾਲ ਪੇਸ਼ ਕਰਨਗੇ। ਇਸੇ ਤਰ੍ਹਾਂ ਹੀ ਪਹਿਲੇ ਜਿਹੜੀ ਸੁੱਚਾ ਸੂਰਮਾ ਸੀ ਜਾਂ ਬਲਬੀਰੋ ਭਾਬੀ ਸੀ, ਉਹ ਨਿਰਦੇਸ਼ਕ ਦਾ ਆਪਣਾ ਇੱਕ ਅੰਦਾਜ਼ ਸੀ। ਔਰ ਦੂਜੀ ਗੱਲ ਹੈ ਕਿ ਉਹ ਅੱਜ ਤੋਂ ਕੁਝ ਸਾਲ ਪਹਿਲਾਂ ਦੀ ਸੀ, ਹੁਣ ਪੀੜ੍ਹੀ ਬਦਲ ਚੁੱਕੀ ਹੈ, ਹੁਣ ਲੋਕਾਂ ਦਾ ਸਵਾਦ ਬਦਲ ਚੁੱਕਾ ਹੈ ਤੇ ਲੋਕਾਂ ਨੂੰ ਫਿਰ ਤੋਂ ਉਹ ਚੀਜ਼ਾਂ ਨੂੰ ਜਾਗਰਿਤ ਰੱਖਣ ਲਈ, ਜ਼ਿੰਦਾ ਰੱਖਣ ਲਈ ਇਹ ਚੀਜ਼ਾਂ ਦੇਣੀਆਂ ਪੈਂਦੀਆਂ ਨੇ, ਚੰਗੀਆਂ ਚੀਜ਼ਾਂ ਜਿਹੜੀਆਂ। ਤੇ ਇਸ ਕਰਕੇ ਇਹ ਦੁਬਾਰਾ ਤਾਂ ਵੀ ਬਣ ਰਹੀ ਹੈ ਕਿ ਇੱਕ ਤਾਂ ਮੈਂ ਤੁਹਾਨੂੰ ਦੱਸਿਆ ਕਿ ਆਪ ਅਮਿਤੋਜ ਜੀ ਦਾ ਆਪਣੀ ਸ਼ੈਲੀ, ਆਪਣਾ ਸਟਾਈਲ ਹੈ, ਆਪਣੀ ਬਰੀਕੀਆਂ ਨੇ ਔਰ ਇਹ ਜੜ੍ਹਾਂ ਨਾਲ ਜੁੜੇ ਹੋਏ ਨੇ।
ਜੜ੍ਹਾਂ ਨਾਲ ਜੁੜੇ ਹੋਏ ਨੇ।
ਔਰ ਇਸ ਫਿਲਮ ਦੇ ਵਿੱਚ ਸਾਰਿਆਂ ਨੇ ਬਹੁਤ, ਸਭ ਤੋਂ ਵੱਡੀ ਚੀਜ਼ ਹੈ ਇਮਾਨਦਾਰੀ ਨਾਲ ਕੰਮ ਕੀਤਾ। ਜਿਹੜੀ ਇਮਾਨਦਾਰੀ ਤੁਹਾਨੂੰ ਸਿਨੇਮਾ ਦੇ ਪਰਦੇ 'ਤੇ ਉਦੋਂ ਦਿਖੇਗੀ ਤੇ ਤੁਸੀਂ ਵਾਕਿਆ ਹੀ ਆਪ ਖੁਸ਼ ਹੋਵੋਗੇ। ਇਹ ਜਦੋਂ ਇਹ ਮੇਰੀ ਗੱਲ ਨੂੰ ਪ੍ਰਤੱਖ ਨਜ਼ਰ ਤੁਸੀਂ ਵੀਹ ਤਰੀਕ ਨੂੰ ਪਾਓਗੇ, ਜਦੋਂ ਆਪ ਖੁਦ ਵੇਖੋਗੇ।
ਤੁਹਾਡਾ ਰੋਲ ਕਿੱਦਾਂ ਦਾ ਹੈ ਫਿਲਮ 'ਚ? ਜੇ ਥੋੜਾ ਜਿਹਾ ਥੋੜਾ ਜਿਹਾ ਝਲਕ, ਥੋੜੀ ਕਿਉਰਿਓਸਿਟੀ ਤੋੜੋ।
ਹਾਂ, ਨਹੀਂ, ਮੇਰਾ ਰੋਲ ਹੈ ਸੁੱਚੇ ਦੇ ਮਾਸੜ ਦਾ ਤੇ ਉਹ ਵਿੱਚ ਉਹਦਾ ਡਾਇਲਾਗ ਵੀ ਹੈ, ਮਾਸੜ ਨਹੀਂ ਮੱਸਾ ਰੰਗੜਿਆ।
ਅੱਛਾ,
ਇੱਕ ਜਿਹੜਾ ਟ੍ਰੇਲਰ 'ਚ ਵੀ ਡਾਇਲੋਗ ਚੱਲਿਆ, ਓਏ ਬੱਕੀ ਨਹੀਂ ਬੱਕਾ ਆ, ਤੇ ਉਹ ਥੋੜ੍ਹਾ ਜਿਹਾ ਟਿਚਰੀ ਵੀ ਆ, ਜੋ ਪਿੰਡ ਦੇ ਕਰੈਕਟਰ ਹੁੰਦੇ ਆ, ਗੱਲ ਵੀ ਕਰ ਜਾਣੀ, ਸਹਿ ਵੀ ਲੈਣੀ, ਤੇ ਉਹ ਐਕਚੁਅਲੀ ਸਪੋਰਟਿਵ ਹੈ, ਉਹਦੀ ਮਦਦ ਕਰਦਾ ਹੈ, ਉਹਨੂੰ ਫੌਜ 'ਚ ਵੀ ਭੇਜਦਾ, ਛੱਡ ਕੇ ਵੀ ਆਉਂਦਾ, ਤੇ ਦੁੱਖ ਸੁੱਖ ਦੇ ਨਾਲ ਖੜਨ ਵਾਲਾ ਮਾਸੜ ਹੈ।
ਮੈਂ ਚੰਗੇ ਬੰਦੇ ਦਾ ਰੋਲ ਆ ਤੁਹਾਡਾ
ਚੰਗਾ, ਹਾਂ, ਮੇਰੀ ਸ਼ਕਲ ਵਾਲਾ ਨਹੀਂ ਹੈ, ਚੰਗਾ।
ਆਮ ਤੌਰ ਤੇ। ਨਹੀਂ, ਸ਼ਕਲ ਤੁਹਾਡੀ ਬਹੁਤ ਸੋਹਣੀ ਹੈ ਜੀ, ਪੰਜਾਬੀਆਂ ਨੂੰ ਪੁੱਛ ਕੇ ਵੇਖੋ, ਸ਼ਕਲ ਤੁਹਾਡੀ ਬਹੁਤ ਸੋਹਣੀ ਹੈ ਤੇ ਮੈਂ ਖੁਦ ਕਹਿੰਦਾ ਸ਼ਕਲ ਤੁਹਾਡੀ ਬਹੁਤ ਸੋਹਣੀ ਹੈ।
ਹਾਏ ਹਾਏ, ਸ਼ੁਕਰੀਆ।
ਬਾਕੀ ਤੁਹਾਡਾ ਕੰਮ, ਤੁਹਾਡੀ ਅਦਾਕਾਰੀ, ਤੁਹਾਡੇ ਅੰਦਰ ਜਿਹੜੀ ਯੋਗਤਾ ਹੈ, ਉਹ ਤੁਹਾਨੂੰ ਬਹੁਤ ਵੱਡੀ ਖੂਬਸੂਰਤੀ ਪ੍ਰਦਾਨ ਕਰਦੀ ਹੈ।
ਹਾਂ, ਉਹ ਸੀਰਤ ਹੀ ਬੰਦੇ ਨੂੰ ਸੂਰਤ ਪ੍ਰਦਾਨ ਕਰਦੀ ਹੈ, ਤੁਹਾਡੀ ਗੱਲ ਸੱਚ ਹੈ।
ਬਿਲਕੁਲ ਜੀ, ਜੀ। ਤਾਂ ਮੈਂ ਜਾਣਨਾ ਚਾਹੁੰਦਾ ਵੀ ਆਮ ਤੌਰ ਤੇ ਮਾਸੜ ਬੜਾ ਕਰਖਤ ਜਿਹਾ ਹੁੰਦਾ ਕੰਮ, ਮਾਸੜ ਨਾਲ ਰਿਸ਼ਤਾ ਸਿਖਾਵਾਂ ਸਿਖਾਵਾਂ ਘੱਟ ਹੀ ਹੁੰਦਾ।
ਨਹੀਂ ਹੁੰਦਾ, ਮਾਸੜ ਲਾਡਲਾ ਵੀ ਹੁੰਦਾ, ਮਤਲਬ ਪਿਆਰ ਵੀ ਹੁੰਦਾ, ਉਹ ਪੁੱਤਾਂ ਵਾਂਗੂ ਹੁੰਦਾ, ਤੇ ਇਹ 'ਚ ਬੜਾ ਵਧੀਆ ਰਿਸ਼ਤਾ ਦਿਖਾਇਆ ਵਾ।
ਹੂੰ
ਤੁਸੀਂ ਵੇਖੋਗੇ ਨਾ, ਮੈਂ ਫਿਰ ਫਿਲਮ ਰਿਵੀਲ ਹੋ ਜਾਂਦੀ ਹੈ, ਮੈਂ ਤਾਂ ਨਹੀਂ ਦੱਸਣਾ ਚਾਹੁੰਦਾ, ਪਰ ਇਹਦੇ 'ਚ ਸਾਡੀ ਸਾਂਝ ਬੜੀ ਪਿਆਰੀ ਆ ਮਾਸੜ ਦੇ ਨਾਲ, ਸੁੱਚੇ ਦੀ ਸਾਂਝ ਜਿਹੜੀ ਹੈ ਨਾ, ਉਹ ਬਹੁਤ ਪਿਆਰੀ ਸਾਂਝ ਹੈ, ਜਿਹੜਾ ਇੱਕ ਰੋਲ ਮਾਡਲ ਕਹਿਣਾ ਚਾਹੀਦਾ ਕਿ ਹਰ ਇੱਕ ਨੂੰ ਮਾਸੜ ਇਹੋ ਜਿਹਾ ਵੀ ਹੋਵੇ, ਉਹ ਆ।
ਹੂੰ ਹੂੰ ਹੂੰ। ਔਰ ਫਿਲਮ ਦੇ ਸੈੱਟ ਦੀ ਜਦ ਆਪਾਂ ਗੱਲ ਕਰੀਏ ਤਾਂ ਜਦੋਂ ਤੁਸੀਂ ਸ਼ੂਟਿੰਗ ਕਰ ਰਹੇ ਸੀ ਸਾਰੇ, ਤਾਂ ਤੁਸੀਂ ਖੁਦ ਵੀ ਗਵਾਚ ਜਾਂਦੇ ਸੀ ਪੁਰਾਤਨ ਸਥਿਤੀਆਂ 'ਚ?
ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਕਿ ਜਦੋਂ ਤੁਸੀਂ ਇਹ ਫਿਲਮ ਵੇਖੋਗੇ ਤੁਹਾਨੂੰ ਲੱਗੇਗਾ ਨਹੀਂ ਇਹ ਗੁਰਿੰਦਰ ਮੱਖਣਾ, ਤੁਹਾਨੂੰ ਇਹ ਪਾਤਰ ਹੀ ਲੱਗਣਾ ਹੈ, ਤੁਹਾਨੂੰ ਲੱਗਣਾ ਕਿ ਇਹ ਤੇ ਉਸੇ ਪਿੰਡ ਦੇ ਕਿਰਦਾਰ ਨੇ। ਉਹ ਇੰਨਾ ਸੋਹਣਾ ਮਾਹੌਲ ਸਿਰਜਿਆ ਗਿਆ ਸੀ ਸਾਗਾ ਵੱਲੋਂ, ਸੁਮੀਤ ਸਿੰਘ ਜੀ ਸਾਡੇ ਪ੍ਰੋਡਿਊਸਰ ਸਾਹਿਬ, ਤੇ ਇਹ ਮਤਲਬ ਇਹ ਫਿਲਮ ਨਹੀਂ, ਇੱਕ ਇਤਿਹਾਸ, ਇੱਕ ਸਾਗਾ ਇੱਕ ਉਹਨਾਂ ਨੇ ਰਚਤਾ ਆ, ਤੇ ਉਹ ਇੰਨਾ ਸੋਹਣਾ ਸੁਹੱਪਣ ਮਾਹੌਲ, ਖਾਣ ਪੀਣ ਦੀਆਂ ਐਡੇ ਐਡੇ ਵੱਡੇ ਲੱਡੂ ਜਦੋਂ ਆਉਂਦੇ ਸੈੱਟ 'ਤੇ, ਵਿਆਹ ਦੀਆਂ ਗੱਲਾਂ ਚੱਲ ਰਹੀਆਂ ਸੀ, ਸਾਨੂੰ ਲੱਗ ਹੀ ਨਹੀਂ ਸੀ ਰਿਹਾ ਕਿ ਅਸੀਂ ਸ਼ੂਟਿੰਗ ਕਰ ਰਹੇ ਹਾਂ, ਸਾਨੂੰ ਲੱਗ ਰਿਹਾ ਉਸੇ ਮਾਹੌਲ 'ਚ ਜੀ ਰਹੇ ਹਾਂ, ਉਹੀ ਦੌਰ ਆ ਗਿਆ ਫਿਰ ਤੋਂ। ਤੇ ਇਹ ਮੈਂ ਡਬਿੰਗ ਕੀਤੀ, ਡਬਿੰਗ 'ਤੇ ਇੰਨਾ ਆਨੰਦ ਲਿਆ, ਮੈਂ ਗਰੰਟੀ ਦਾਅਵੇ ਨਾਲ ਕਿਹਾ ਵੀ ਇਹ ਸੌ ਕਰੋੜ ਦੀ ਫਿਲਮ ਹੈ, ਯਕੀਨ ਮੇਰਾ ਜਾਣਿਓ, ਇਹਨੇ ਘੱਟੋ ਘੱਟ ਸੌ ਕਰੋੜ ਤੱਕ ਜਾਣਾ।
ਹੂੰ ਹੂੰ। ਅੱਛਾ, ਦਰਸ਼ਕ ਫਿਰ ਕਿੰਨੀ ਕੁ ਉਮੀਦ ਲੈ ਕੇ ਆਉਣ?
ਪੂਰੀ ਜਿੰਨੀ ਮੈਂ ਕਿਹਾ ਉਸ ਤੋਂ ਦੁੱਗਣੀ ਲੈ ਕੇ, ਟਰਾਲੀਆਂ ਟਰੈਕਟਰ ਸਭ ਭਰ ਕੇ ਸਿਨੇਮੇ 'ਚ ਆਉਣਗੇ।
ਮੱਖਣਾ ਜੀ, ਪੰਜਾਬੀ ਸਿਨੇਮੇ ਦੀ ਜੇ ਗੱਲ ਕਰੀਏ ਤਾਂ ਪਹਿਲਾਂ ਆਲੋਚਕ ਇਹ ਕਹਿੰਦੇ ਰਹੇ ਅੱਜ ਤੋਂ ਦਸ ਕੁ ਸਾਲ ਪਹਿਲਾਂ ਬਈ ਯਾਰ ਪੰਜਾਬੀ ਸਿਨੇਮੇ ਦੇ ਵਿੱਚ ਕੋਈ ਨਵਾਂ ਰੰਗ ਨਹੀਂ ਆ ਰਿਹਾ, ਬਦਲਾ ਜੱਟੀ ਦਾ, ਪੁੱਤ ਜੱਟ ਦਾ, ਗੰਡਾਸਾ ਜੱਟ ਦਾ, ਮਤਲਬ ਉਹੀ ਆ ਰਹੀਆਂ ਸੀ ਚੀਜ਼ਾਂ। ਤਾਂ ਲੱਗਦਾ ਕਿ ਪੰਜਾਬੀ ਸਿਨੇਮਾ ਨਵੀਆਂ ਲੀਹਾਂ ਤੇ ਹੈ ਔਰ ਪੰਜਾਬੀ ਸਿਨੇਮਾ ਇਕੱਲੇ ਮਨੋਰੰਜਨ ਦੇ ਨਾਲੋਂ ਹੁਣ ਲੋਕਾਂ ਨੂੰ ਸੇਧ ਦੇਣ ਵੱਲ ਵੀ ਵੱਧ ਰਿਹਾ।
ਬਿਲਕੁਲ ਜੀ, ਮੈਂ ਇਹ ਫਿਲਮ ਉਹਦੀ ਗਵਾਹੀ ਭਰਦੀ ਹੈ ਨਾ। ਮੈਂ ਤੁਹਾਨੂੰ ਕਿਹਾ ਕਿ ਇਹਨੂੰ ਤੁਸੀਂ ਸਮਾਂ ਬਦਲਾਊ ਫਿਲਮ ਵੀ ਕਹਿ ਸਕਦੇ ਹੋ, ਟ੍ਰੈਂਡ ਚੇਂਜਿੰਗ ਵੀ ਫਿਲਮ ਕਹਿ ਸਕਦੇ ਹੋ। ਇਹਨੇ ਸਾਰਾ ਦਾਰੋਮਦਾਰ ਜਿੰਨੇ ਲੋਕਾਂ ਦੀਆਂ ਆਸਾਂ ਉਮੀਦਾਂ ਨਾ, ਉਹਦੇ ਤੋਂ ਦੁੱਗਣੀ ਖਰੇ ਉਤਰਨਾ ਤੇ ਸਾਰਾ ਜਿਹੜਾ ਟ੍ਰੈਂਡ ਆ, ਲੋਕਾਂ ਦੀ ਸੋਚ ਬਦਲ ਜਾਣੀ ਆ। ਇਹ ਉਹ ਫਿਲਮ ਹੈ ਜਿਹੜਾ ਦਾਦਾ ਪੋਤਾ ਇਕੱਠੇ ਵੇਖੇਗਾ, ਜਿੱਥੇ ਭੈਣਾਂ ਭਰਾਵਾਂ ਦੇ ਨਾਲ ਫਿਲਮਾਂ ਵੇਖਣਗੀਆਂ, ਪਰਿਵਾਰ ਇਕੱਠਾ ਹੋ ਕੇ ਫਿਲਮ ਵੇਖੇਗਾ। ਇਹਦੇ 'ਚ ਕੋਈ ਵੀ ਤੁਹਾਨੂੰ ਇਹੋ ਜਿਹੀ ਚੀਜ਼ ਨਹੀਂ ਦਿਖਣ ਨੂੰ ਮਿਲੇਗੀ ਵੀ ਜਿਹੜੀ ਤੁਹਾਨੂੰ ਨਾਲ ਬੈਠੇ ਨੂੰ ਨੀਵੀਂ ਪਾ ਕੇ ਜਾਂ ਸ਼ਰਮਿੰਦਗੀ ਨਾਲ ਵੇਖਣੀ ਪਵੇ।
ਸ਼ਰਮਿੰਦਗੀ
ਤੁਸੀਂ ਖੁਸ਼ ਹੋ ਕੇ ਵੇਖੋਗੇ ਤੇ ਸਾਰਾ ਘਰ ਆ ਕੇ ਵੀ ਇਹਦਾ ਚਰਚਾ ਕਰੋਗੇ। ਇਹਦਾ ਜਿਹੜਾ ਔਰਾ ਹੁੰਦਾ ਨਾ, ਜਿਹੜਾ ਇਹਦਾ ਇਹ ਅੰਗਰੇਜ਼ੀ 'ਚ ਹੈਂਗਓਵਰ ਵੀ ਕਹਿ ਲਈਏ, ਤੁਹਾਨੂੰ ਘੱਟੋ ਘੱਟ ਨਹੀਂ ਤੇ ਇੱਕ ਹਫ਼ਤਾ ਰਹੇਗਾ, ਯਾਰ ਕਿਆ ਫਿਲਮ ਵੇਖੀ ਸੀ। ਤੁਸੀਂ ਆਪ ਲੋਕ ਜਿਵੇਂ ਹੁਣ ਇਹ ਵਿਲੱਖਣ ਫਿਲਮ ਹੈ, ਆਪਣੇ ਆਪ 'ਚ ਇੱਕ ਵਾਹਿਦ ਫਿਲਮ ਹੈ ਜਿਹਦੀ ਪ੍ਰਮੋਸ਼ਨ ਕੰਪਨੀ ਨਾਲੋਂ ਜ਼ਿਆਦਾ ਲੋਕ ਆਪ ਪਿੰਡਾਂ 'ਚ ਆਪ ਪੋਸਟਰ ਲਗਾ ਰਹੇ ਆ, ਆਪ ਫੋਟੋ ਕਾਪੀਆਂ ਕਰਾ ਕੇ ਲਾ ਰਹੇ ਆ।
ਕਿੰਨਾ ਕੁ ਰਿਸਪੌਂਸ ਆ ਰਿਹਾ ਲੋਕਾਂ ਦਾ?
ਬਹੁਤ ਜ਼ਬਰਦਸਤ, ਜਿੱਥੇ ਜਿੱਥੇ ਜਾ ਰਹੇ ਆ ਲੋਕੀ ਪਿਆਰ ਦਾ ਹੜ੍ਹ ਹੀ ਲੈ ਕੇ ਆ ਰਹੇ ਨੇ। ਬੱਬੂ ਭਾਜੀ ਦਾ ਤਾਂ ਇੰਨਾ ਕਰੇਜ਼ ਹੈ ਕਿ ਇੰਨੇ, ਮੈਂ ਸੁਣਿਆ ਹੀ ਸੀ ਵੀ ਬੜੇ ਕੱਟੜ ਫੈਨ ਨੇ, ਪਰ ਮੈਂ ਹੁਣ ਵੇਖਿਆ ਕੱਟੜ ਨਾਲੋਂ ਵੀ ਜ਼ਿਆਦਾ ਹੱਟੇ ਕੱਟੜ ਫੈਨ ਨੇ।
ਅੱਛਾ ਅੱਛਾ, ਇੱਕ ਸਵਾਲ ਤੁਹਾਨੂੰ ਮੈਂ ਕਰਨਾ ਹੈ।
ਹਾਂ, ਬਹੁਤ। ਹਾਂਜੀ।
ਇਹ ਇੱਕ ਚਰਚਾ ਚੱਲਦੀ ਰਹਿੰਦੀ ਹੈ ਵੀ ਕਲਾ ਮਨੋਰੰਜਨ ਲਈ ਹੈ ਜਾਂ ਕਲਾ ਸੇਧ ਦੇਣ ਲਈ ਹੈ।
ਹੂੰ
ਇੱਕ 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 ਵਿਚਾਰ ਪੇਸ਼ ਕੀਤਾ ਜਾਂਦਾ ਵੀ ਕਲਾ ਸਿਰਫ ਕਲਾ ਲਈ ਹੈ, ਇੱਕ ਹੈ ਕਿ ਕਲਾ ਸਮਾਜ ਲਈ ਹੈ। ਤੁਸੀਂ ਕੀ ਮੰਨਦੇ ਹੋ?
ਕਲਾ ਸਮਾਜ ਦਾ ਅਕਸ ਹੁੰਦਾ ਤੇ ਕਲਾ ਜਿਹੜੀ ਹੁੰਦੀ ਹੈ ਨਾ ਸਮਾਜ ਨੂੰ ਆਇਨਾ ਵਿਖਾਉਣ ਲਈ। ਜਦੋਂ ਕਲਾ ਦੀ ਸ਼ੁਰੂਆਤ ਹੋਈ, ਕਲਾ ਬਣੀ ਸੀ ਸੁਨੇਹੇ ਦੇਣ ਲਈ ਕਿ ਜਿਹੜੀ ਕੋਈ ਸਮਾਜ ਦੀ ਕੁਰੀਤੀ ਆ ਜਾਂ ਕੋਈ ਬੁਰਾਈ ਆ ਜਾਂ ਕੋਈ ਤਰਾਸਦੀ ਆ, ਉਸ ਨੂੰ ਵਿਖਾਇਆ ਜਾਂਦਾ ਲੋਕਾਂ ਤੱਕ ਕਿ ਥੋੜ੍ਹਾ ਜਿਹਾ ਲੋਕ ਸਹਿਜ ਸੋਝ ਤੇ ਸਮਝ ਰੱਖਣ। ਤੇ ਹੁਣ ਅੱਜ ਦੇ ਯੁੱਗ 'ਚ ਇਹ ਐਂਟਰਟੇਨਮੈਂਟ ਮਨੋਰੰਜਨ ਦਾ ਸਾਧਨ ਬਣ ਗਈ ਸੀ, ਜ਼ਿਆਦਾ ਮਨੋਰੰਜਨ ਭਾਰੂ ਹੋ ਗਿਆ ਸੀ ਤੇ ਸੁਨੇਹਾ ਪਿੱਛੇ ਰਹਿ ਗਿਆ ਸੀ। ਪਰ ਆਹ ਸਾਡੀ ਫਿਲਮ ਇਹ, ਹਾਂ, ਇਹਦੇ ਵਿੱਚ ਕਦਰਾਂ ਕੀਮਤਾਂ ਵੀ ਭਾਰੂ ਨੇ, ਸੁਨੇਹਾ ਵੀ ਭਾਰੂ ਆ ਤੇ ਮਨੋਰੰਜਨ ਵੀ ਭਾਰੂ ਆ।
ਸੁੱਚਾ ਸੂਰਮਾ,
ਇਹਨੇ ਸਾਰਾ ਕੁਝ ਬਰਾਬਰ ਤੇ ਲਿਆ ਕੇ ਤੇ ਐ ਇੱਕ ਥਾਲੀ ਦੇ ਵਿੱਚ ਜਿਹੜਾ ਹੁੰਦਾ ਨਾ, ਇੱਕ ਪਲੈਟਰ ਹੁੰਦਾ ਜਿਹਤੇ ਸਾਰੀ ਚੀਜ਼ਾਂ ਆ ਗਈਆਂ, ਇਹ ਫਿਲਮ ਤੁਹਾਡੇ ਲਈ ਪਲੈਟਰ ਹੈ ਜਿਹੜਾ ਸਾਰਾ ਕੁਝ ਤੁਹਾਨੂੰ ਮਤਲਬ ਪਰੋਸ ਕੇ ਦੇਵੇਗੀ।
ਸੁੱਚਾ ਸੂਰਮਾ ਜਦੋਂ ਦਰਸ਼ਕ ਸਿਨੇਮੇ ਤੋਂ ਬਾਹਰ ਆਏਗਾ ਤਾਂ ਉਹ ਮਹਿਸੂਸ ਕਰੇਗਾ ਕਿ ਉਹ ਸੁੱਚਾ ਸੂਰਮੇ ਵਰਗਾ ਬਣੇ।
ਬਿਲਕੁਲ ਜੀ, ਬਿਲਕੁਲ। ਇਹੋ ਜਿਹੀ ਯਾਰੀ, ਇਹੋ ਜਿਹੀ ਅਣਖ, ਇਹੋ ਜਿਹੀ ਸੂਰਮਗਤੀ ਉਹ ਵੇਖ ਕੇ ਜ਼ਰੂਰ ਪ੍ਰਭਾਵਿਤ ਹੋਏਗਾ। ਅਸੀਂ ਵੀ ਕੋਈ ਚੰਗੀ ਚੀਜ਼ ਵੇਖਦੇ ਹਾਂ ਤੇ ਉਸ ਤੋਂ ਸਿੱਖਿਆ ਲੈਂਦੇ ਹਾਂ, ਪ੍ਰੇਰਨਾ ਨਾਲ ਮਨ 'ਚ ਜੋਸ਼ ਉੱਠਦਾ ਤੇ ਯਕੀਨਨ ਇਹਨਾਂ ਨੂੰ ਜੋਸ਼ ਉੱਠੇਗਾ।
ਜੀ।
ਤੇ
ਮਿੱਤਰ ਪਿਆਰਿਓ, ਤੁਸੀਂ ਸੁਣਿਆ ਗੁਰਿੰਦਰ ਮੱਖਣਾ ਜੀ ਸੁੱਚਾ ਸੂਰਮਾ ਚ ਆ ਰਹੇ ਨੇ। ਜਿੰਨੀ ਕੁ ਇਜਾਜ਼ਤ ਦਿੰਦਾ ਸੀ ਵਕਤ, ਉਹਨਾਂ ਨੇ ਤੁਹਾਡੇ ਨਾਲ ਸਾਂਝਾ ਕੀਤਾ। ਮੱਖਣਾ ਜੀ, ਬਹੁਤ ਸ਼ੁਕਰੀਆ, ਮਿਹਰਬਾਨੀ।
ਬਹੁਤ ਸ਼ੁਕਰੀਆ ਜੀ ਤੁਹਾਡਾ, ਇਹ ਲਾਈਵ ਸੱਚ ਲਈ ਬਹੁਤ ਸ਼ੁਕਰੀਆ। Thank you, thank you.
ਧੰਨਵਾਦ ਜੀ, ਮਿਹਰਬਾਨੀ।